ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਨਹਿਰ ਬੰਦੀ ਨੂੰ ਲੈ ਕੇ ਕਿ ਨਹਿਰਾਂ ਦੇ ਵਿੱਚ ਪਾਣੀ ਕਦੋਂ ਆਵੇਗਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਕਈ ਵੀਰਾਂ ਦੇ ਜਿਹੜੇ ਸਵਾਲ ਆ ਉਹ ਆ ਰਹੇ ਸੀਗੇ, ਪੁੱਛ ਰਹੇ ਸੀਗੇ ਕਿ ਜਿਹੜਾ ਪਾਣੀ ਹੈ ਉਹ ਕਦੋਂ ਆਵੇਗਾ। ਤਾਂ ਇਹ ਜਿਹੜੀ ਅਪਡੇਟ ਹੈ, ਇਹ ਜਾਣਕਾਰੀ ਦੇਣ ਲਈ ਆਪਾਂ ਜਿਹੜੀ ਇਹ ਵੀਡੀਓ ਹੈ ਬਣਾਉਣ ਜਾ ਰਹੇ ਹਾਂ ਕਿ ਨਹਿਰਾਂ ਦੇ ਵਿੱਚ ਪਾਣੀ ਕਦੋਂ ਆਵੇਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਅਹਿਮ ਹੈ। ਪਾਣੀ ਜਿਹੜਾ ਪੀਣ ਵਾਸਤੇ ਵੀ ਨਾ ਸ਼ਹਿਰ 'ਚ ਸਪਲਾਈ ਹੋ ਰਿਹਾ ਤੇ ਨਾ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੈ ਪੀਣ ਵਾਲਾ, ਵਾਟਰ ਵਰਕਸਾਂ ਦੇ ਵਿੱਚ ਨਹਿਰੀ ਪਾਣੀ ਹੈਗਾ। ਤਾਂ ਇਹ ਜਿਹੜੀ ਵੀਡੀਓ ਹੈ ਬਹੁਤ ਜ਼ਰੂਰੀ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਜਿਹੜੇ ਵੀ ਵੀਰ ਜੁੜੀ ਜਾਣ, ਕਿਉਂਕਿ ਬੜੀ ਅਹਿਮ ਜਾਣਕਾਰੀ ਹੈ ਜਿਹੜੀ ਉਹ ਇਹਦੇ 'ਚ ਆਪਾਂ ਦੇਣ ਜਾ ਰਹੇ ਹਾਂ। ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਆਪਾਂ ਜਾਣਕਾਰੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਮਲੂਕਪੁਰਾ ਮਾਈਨਰ ਦੀਆਂ ਤਸਵੀਰਾਂ ਨੇ ਤੇ ਜਿਹੜੀ ਇਹਦੀ ਰਿਪੇਅਰ ਦਾ ਕੰਮ ਹੈ ਉਹ ਲਗਭਗ ਜਿੱਥੋਂ ਜਿਵੇਂ ਆਹ ਨਹਿਰ ਇਸ ਜਗ੍ਹਾ ਤੋਂ ਟੁੱਟੀ ਸੀ ਤਾਂ ਉਹ ਜਿਹੜਾ ਪਾੜ ਹੈ ਉਹ ਪੱਕਾ ਕਰ ਦਿੱਤਾ ਗਿਆ। ਪਹਿਲਾਂ ਜਿਹੜਾ ਇਹ ਕੱਚਾ ਸੀ ਕਿਉਂਕਿ ਇਸ ਜਗ੍ਹਾ ਤੋਂ ਨਹਿਰ ਟੁੱਟੀ ਸੀ, ਤੁਹਾਨੂੰ ਯਾਦ ਹੋਣਾ ਹੈ ਇੱਧਰ ਖੇਤਾਂ ਦੇ ਵਿੱਚ। ਤਾਂ ਜਿਹੜੀ ਰਿਪੇਅਰ ਹੈ ਤੁਹਾਨੂੰ ਸਾਫ਼ ਹੈ ਜਿਹੜੀ ਨਜ਼ਰ ਆ ਰਹੀ ਹੈ ਵੀ ਰਿਪੇਅਰ ਜਿਹੜੀ ਨਹਿਰ ਦੀ ਉਹ ਹੋ ਚੁੱਕੀ ਹੈ। ਤਾਂ ਬੜੀ ਅਹਿਮ ਜਾਣਕਾਰੀ ਦੇਣ ਵਾਸਤੇ ਆਪਾਂ ਇਹ ਵੀਡੀਓ ਜਿਹੜੀ ਬਣਾਉਣ ਜਾ ਰਹੇ ਹਾਂ, ਕਿਉਂਕਿ ਵੀਰਾਂ ਦੇ ਫੋਨ ਆਉਂਦੇ ਸੀਗੇ ਕਿ ਕਦੋਂ ਜਿਹੜਾ ਪਾਣੀ ਹੈ ਉਹ ਆਵੇਗਾ। ਤਾਂ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਵੀ ਜਿਹੜਾ ਪਾਣੀ ਹੈ ਜਿਹੜਾ ਉਹ ਕਦੋਂ ਆਵੇਗਾ, ਇਸੇ ਲਈ ਆਪਾਂ ਜਿਹੜੀ ਇਹ ਵੀਡੀਓ ਹੈ ਉਹ ਬਣਾ ਰਹੇ ਹਾਂ ਵੀਰੋ। ਤਾਂ ਅਬੋਹਰ ਮਲੂਕਪੁਰਾ ਮਾਈਨਰ ਨਹਿਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਰਿਪੇਅਰ ਦਾ ਕੰਮ ਹੈ ਉਹ ਲਗਭਗ ਮੁਕੰਮਲ ਹੋ ਚੁੱਕਿਆ ਹੈ। ਵੇਖ ਸਕਦੇ ਹੋ ਤੁਸੀਂ, ਜਿਹੜੀ ਸਫਾਈ ਹੈ, ਨਹਿਰ ਦੀ ਸਫਾਈ ਹੈ ਜਿਹੜੀ ਉਹ ਵੀ ਹੋ ਚੁੱਕੀ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਬਹੁਤ ਅਹਿਮ ਜਾਣਕਾਰੀ ਹੈ ਅਬੋਹਰ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਾਂ ਓਨਾ ਚਿਰ ਕੋਈ ਵੀ ਵੀਡੀਓ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਨਾ ਪਾਈ ਜਾਵੇ ਜਿੰਨਾ ਚਿਰ ਆਪਣੇ ਕੋਲੇ ਸਟੀਕ ਜਾਣਕਾਰੀ ਹੈ ਜਿਹੜੀ ਉਹ ਨਾ ਹੋਵੇ। ਤਾਂ ਜਿਹੜਾ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਜਿਹੜਾ ਪਾਣੀ ਹੈ ਨਹਿਰਾਂ ਦੇ ਵਿੱਚ, ਕਿਉਂਕਿ ਲਗਭਗ ਆਪਣੀਆਂ ਮੁਕਤਸਰ ਫਾਜ਼ਿਲਕਾ ਜ਼ਿਲ੍ਹੇ ਦੀਆਂ ਲਗਭਗ ਸਾਰੀਆਂ ਨਹਿਰਾਂ, ਇੱਕ ਅੱਧੀ ਨਹਿਰ ਨੂੰ ਛੱਡ ਕੇ ਸਾਰੀਆਂ ਨਹਿਰਾਂ ਜਿਹੜੀਆਂ ਉਹ ਬੰਦ ਹੋਈਆਂ ਪਈਆਂ। ਤਾਂ ਪਾਣੀ ਦੀ ਜਿਹੜੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਵੇਂ ਮਲੂਕਪੁਰਾ ਮਾਈਨਰ ਦੀ ਗੱਲ ਕਰੀਏ ਤਾਂ ਇਹ ਲਗਭਗ 28 ਦਸੰਬਰ ਤੋਂ, 27-28 ਦਸੰਬਰ ਤੋਂ ਬੰਦ ਪਈ ਹੈ ਨਹਿਰ, ਤਾਂ ਪਾਣੀ ਦੀ ਕਿੱਲਤ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਕਿੱਲਤ ਹੈ ਜਿਹੜੀ ਪਾਣੀ ਦੀ, ਸਫਾਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਨਹਿਰ ਦੀ, ਉਹ ਹੋਈ ਵੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਸਫਾਈ ਦਾ ਕੰਮ ਹੈ ਜਿਹੜਾ ਉਹ ਲਗਭਗ ਮੁਕੰਮਲ ਹੈ ਜਿਹੜਾ ਉਹ ਹੋ ਚੁੱਕਿਆ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਕਿਉਂਕਿ ਪਾਣੀ ਦੀ ਕਿੱਲਤ ਹੈ ਜਿਹੜੀ ਨਹਿਰੀ ਪਾਣੀ ਦੀ ਉਹ ਆ ਰਹੀ ਹੈ, ਪਿਛਲੇ ਕਰੀਬ 1 ਮਹੀਨੇ ਵਾਂਗੂ ਹੀ ਹੋ ਗਿਆ। ਤਾਂ ਤੁਹਾਨੂੰ ਹੁਣ ਜਾਣਕਾਰੀ ਦੇ ਦਈਏ ਕਿ ਅਬੋਹਰ ਜਿਹੜੀਆਂ ਡਿਵੀਜ਼ਨ ਦੀਆਂ ਨਹਿਰਾਂ ਪੈਂਦੀਆਂ ਜਿਹੜੀਆਂ ਵੀ ਇਹਦੇ 'ਚ, ਜਿਵੇਂ ਕਿ ਮਲੂਕਪੁਰਾ ਮਾਈਨਰ ਹੋਵੇ, ਪੰਜਾਵਾ ਮਾਈਨਰ ਹੋਵੇ, ਤਾਂ ਅਰਨੀ ਵਾਲਾ ਮਾਈਨਰ ਹੋਵੇ, ਜਾਂ ਛੋਟੀਆਂ ਜਿਹੜੀਆਂ ਨਹਿਰਾਂ ਇਹਦੇ ਵਿੱਚੋਂ ਨਿਕਲਦੀਆਂ, ਭਾਵੇਂ ਦੌਲਤਪੁਰਾ ਮਾਈਨਰ, ਰਾਮਸਰਾ ਮਾਈਨਰ ਜਾਂ ਹੋਰ ਵੀ ਜਿਹੜੀਆਂ ਨਹਿਰਾਂ ਇਹਦੇ ਵਿੱਚੋਂ ਨਿਕਲਦੀਆਂ, ਉਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ 5 ਫਰਵਰੀ ਨੂੰ ਪਾਣੀ ਆਊਗਾ। ਵੀਰੋ, ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਜਾਵੇਗਾ। 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਪਾਣੀ ਆਵੇਗਾ ਤੇ 2-3 ਦਿਨਾਂ ਤੱਕ ਜਿਹੜਾ ਤੁਹਾਡੇ ਘਰਾਂ ਤੱਕ ਨਹਿਰੀ ਪਾਣੀ ਦੀ ਸਪਲਾਈ ਹੈ ਜਿਹੜੀ ਹੋ ਜਾਏਗੀ 5 ਫਰਵਰੀ ਨੂੰ। ਨਹਿਰੀ ਵਿਭਾਗ ਦੇ ਅਹਿਮ ਜਿਹੜੀ ਜਾਣਕਾਰੀ ਆ ਅਫਸਰਾਂ ਤੋਂ ਮਿਲੀ ਹੈ ਕਿ 5 ਫਰਵਰੀ ਨੂੰ ਪਾਣੀ ਛੱਡਿਆ ਜਾਊਗਾ। ਤਾਂ ਕਿਸਾਨ ਵੀਰਾਂ ਵਾਸਤੇ ਵੀ ਮੈਂ ਦੱਸਦਾ ਕਿ ਕਿਸਾਨ ਵੀਰਾਂ ਦੇ ਫੋਨ ਆਉਂਦੇ ਆ ਕਿ ਜਿਹੜਾ ਪਾਣੀ ਆ ਕਦੋਂ ਆਊਗਾ, ਤਾਂ ਮੈਂ ਤੁਹਾਨੂੰ ਦੱਸਦਾ ਕਿ ਪਾਣੀ ਆ ਜਿਹੜਾ ਉਹ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਆਵੇਗਾ। ਬੰਦੀ ਆ ਜਿਹੜੀ ਖਤਮ ਹੋ ਜਾਏਗੀ 5 ਫਰਵਰੀ ਨੂੰ। ਪਾਣੀ ਨਹਿਰਾਂ ਦੇ ਵਿੱਚ, ਭਾਵੇਂ ਉਹ ਮਲੂਕਪੁਰਾ ਮਾਈਨਰ ਹੋਵੇ, ਭਾਵੇਂ ਉਹ ਰਾਮਸਰਾ ਮਾਈਨਰ ਹੋਵੇ, ਦੌਲਤਪੁਰਾ ਮਾਈਨਰ ਹੋਵੇ, ਇਹਨਾਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ, ਪੰਜਾਵਾ ਮਾਈਨਰ ਹੋ ਗਏ, ਪੰਜਾਵਾ ਮਾਈਨਰ ਦੇ ਵਿੱਚੋਂ ਜਿਹੜੀਆਂ ਛੋਟੀਆਂ ਨਹਿਰਾਂ ਨਿਕਲਦੀਆਂ ਉਹ ਹੋਣ, ਇਹਨਾਂ ਦੇ ਵਿੱਚ ਸਾਰੀਆਂ 'ਚ ਪਾਣੀ ਹੈ ਜਿਹੜਾ ਅਬੋਹਰ ਡਿਵੀਜ਼ਨ ਦੀਆਂ, ਉਹਦੇ 'ਚ ਭਾਵੇਂ ਮਲੋਟ ਦੀਆਂ ਨਹਿਰਾਂ ਹੋਣ, ਮੁਕਤਸਰ ਦੀਆਂ ਨਹਿਰਾਂ ਹੋਣ, ਉਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ 5 ਫਰਵਰੀ ਨੂੰ ਆਵੇਗਾ। ਭਾਵ ਸੋਮਵਾਰ ਤੱਕ ਜਿਹੜਾ ਐਤਵਾਰ ਸ਼ਾਮ ਨੂੰ ਜਿਹੜਾ ਪਾਣੀ ਛੱਡਿਆ ਜਾਊਗਾ ਤੇ ਸੋਮਵਾਰ ਨੂੰ ਜਿਹੜਾ ਪਾਣੀ ਆ ਜਾਊਗਾ। ਤਾਂ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ 5 ਫਰਵਰੀ ਨੂੰ ਨਹਿਰਾਂ 'ਚ ਪਾਣੀ ਆ ਜਾਊਗਾ। ਸਿਰਫ ਇੱਕ ਅਰਨੀ ਵਾਲਾ ਮਾਈਨਰ, ਖਾਸ ਤੌਰ ਤੇ ਮੈਂ ਜਾਣਕਾਰੀ ਦੇ ਦਾਂ ਤੁਹਾਨੂੰ ਕਿ ਅਰਨੀ ਵਾਲਾ ਮਾਈਨਰ ਹੈ ਜਿਹੜੀ, ਉਹਦੇ ਵਿੱਚ ਜਿਹੜਾ ਪਾਣੀ ਹੈ ਉਹ 10 ਤਰੀਕ ਤੋਂ ਬਾਅਦ ਆਵੇਗਾ, ਪਰ ਬਾਕੀ ਸਾਰੀਆਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ, ਬੰਦੀ ਹੈ, ਕਿੱਲਤ ਹੈ ਜਿਹੜੀ, ਉਹ 5 ਫਰਵਰੀ ਤੋਂ ਬਾਅਦ ਦੂਰ ਹੋ ਜਾਣੀ ਹੈ। 5 ਫਰਵਰੀ ਨੂੰ ਪਾਣੀ ਛੱਡਿਆ ਜਾਣਾ ਹੈ ਤੇ ਨਹਿਰਾਂ ਦੇ ਵਿੱਚ 5 ਫਰਵਰੀ ਨੂੰ ਜਿਹੜਾ ਪਾਣੀ ਹੈ ਉਹ ਆ ਜਾਵੇਗਾ। ਤਾਂ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਵੀਰੋ, ਤਾਂ ਵੀਡੀਓ ਸ਼ੇਅਰ ਕਰਨ ਵਾਲੀ ਜ਼ਿੰਮੇਵਾਰੀ ਤੁਹਾਡੀ ਹੈ। ਨਹਿਰਾਂ ਦਾ ਜਿਹੜਾ ਮੁਰੰਮਤ ਦਾ ਕੰਮ ਹੈ ਉਹ ਲਗਭਗ ਮੁਕੰਮਲ ਹੋ ਚੁੱਕਿਆ। ਸਫਾਈ ਹੈ ਜਿਨ੍ਹਾਂ ਨਹਿਰਾਂ ਦਾ ਹੋਣਾ ਸੀ, ਉਹ ਜਿੱਥੇ ਮਾੜਾ ਮੋਟਾ ਕੋਈ ਕੰਮ ਹੈ ਉਹ ਰਹਿੰਦਾ ਹੈਗਾ, ਉਹ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਵੇਗਾ। ਤੇ 5 ਫਰਵਰੀ ਨੂੰ, ਅੱਜ 31 ਜਨਵਰੀ ਹੋ ਗਈ ਹੈ, ਤੇ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਪ੍ਰੋਪਰ ਆ ਜਾਵੇਗਾ। ਤਾਂ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਆਪਾਂ ਸਪੈਸ਼ਲ ਵੀਡੀਓ ਬਣਾ ਰਹੇ ਹਾਂ। 5 ਦਿਨ ਜਿਹੜੀ ਹੋਰ ਕਿੱਲਤ ਹੈ ਦਾ ਸਾਹਮਣਾ ਹੈ ਜਿਹੜਾ, ਭਾਵੇਂ ਉਹ ਅਬੋਹਰ ਸ਼ਹਿਰ ਦੇ ਲੋਕ ਹੋਣ, ਕਿਉਂਕਿ ਵਾਟਰ ਬਾਕਸਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੈ ਉਹ ਲਗਭਗ ਖਤਮ ਹੋਇਆ ਪਿਆ ਹੈ ਤੇ ਦੂਜਾ ਪਾਣੀ ਜਿਹੜਾ ਸਪਲਾਈ ਹੁੰਦਾ ਉਹ ਪੂਰਾ ਨਹੀਂ ਆਉਂਦਾ। ਤਾਂ ਅਜਿਹੇ ਵਿੱਚ ਇਹ ਵੀਡੀਓ ਬੜੀ ਅਹਿਮ ਹੈ ਕਿ ਨਹਿਰਬੰਦੀ ਹੈ ਜਿਹੜੀ ਪਿਛਲੇ 1 ਮਹੀਨੇ ਤੋਂ ਨਹਿਰਬੰਦੀ ਚੱਲ ਰਹੀ ਹੈ। ਤਾਂ ਹੁਣ ਤੁਹਾਨੂੰ ਦੱਸਦਾ ਕਿ 5 ਫਰਵਰੀ ਨੂੰ ਇਹਨਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਆਉਣ ਜਾ ਰਿਹਾ। ਵੀਡੀਓ ਸ਼ੇਅਰ ਕਰ ਦਿਓ ਵੀਰੋ, ਹਰ ਇੱਕ ਬੰਦੇ ਤੱਕ ਇਹ ਜਾਣਕਾਰੀ ਪਹੁੰਚ ਜਾਏ, ਕਿਉਂਕਿ ਕਈ ਵੀਰਾਂ ਦੇ ਫੋਨ ਆਉਂਦੇ ਆ, ਕਿਸੇ ਦਾ ਮੈਸੇਜ ਆਉਂਦਾ ਹੈ ਕਿ ਪਾਣੀ ਆ ਕਦੋਂ ਆਊਗਾ, ਨਹਿਰ ਬੰਦੀ ਆ ਕਦੋਂ ਖਤਮ ਹੋਣੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਨਹਿਰ ਬੰਦੀ ਆ ਜਿਹੜੀ ਉਹ 5 ਫਰਵਰੀ ਨੂੰ ਖਤਮ ਹੋਣ ਜਾ ਰਹੀ ਹੈ। 5 ਦਿਨਾਂ ਬਾਅਦ ਪਾਣੀ ਆ ਨਹਿਰ ਦੇ ਵਿੱਚ ਆ ਜਾਊਗਾ ਤੇ ਜਿਹੜਾ ਆਮ ਤੌਰ ਤੇ ਸਪਲਾਈ ਆ ਵਾਟਰ ਵਰਕਸਾਂ ਦੇ ਵਿੱਚ ਵੀ ਹੋ ਜਾਊਗੀ, ਸਾਰੇ ਥਾਵਾਂ ਤੇ ਜਿਹੜੀ ਸਪਲਾਈ ਆ ਪਾਣੀ ਦੀ ਉਹ ਹੋ ਜਾਣੀ ਆ। ਤਾਂ ਤੁਹਾਡੇ ਨਾਲ ਜਾਣਕਾਰੀ ਆ ਜਿਹੜੀ ਉਹ ਸ਼ੇਅਰ ਕਰ ਰਹੇ ਆ ਕਿ 5 ਫਰਵਰੀ ਨੂੰ ਪਾਣੀ ਆ ਜਿਹੜਾ ਉਹ ਨਹਿਰ ਦੇ ਵਿੱਚ, ਭਾਵੇਂ ਉਹ ਮਲੂਕਪੁਰਾ ਮਾਈਨਰ ਹੋਵੇ, ਭਾਵੇਂ ਉਹ ਪੰਜਾਬਾ ਮਾਈਨਰ ਹੋਵੇ, ਜਾਂ ਇਹਦੇ ਨਾਲ ਲੱਗਦੀਆਂ ਨਹਿਰਾਂ ਦੌਲਤਪੁਰਾ ਮਾਈਨਰ ਹੋਵੇ, ਭਾਵੇਂ ਉਹ ਰਾਮਸਰਾ ਮਾਈਨਰ ਹੋਵੇ, ਜਿਹੜੀਆਂ ਵੀ ਨਹਿਰਾਂ ਇਹਨਾਂ ਵੱਡੀਆਂ ਨਹਿਰਾਂ ਦੇ ਵਿੱਚੋਂ ਜਾਂ ਵੱਡੇ ਰਜਵਾਹੇ ਦੇ ਵਿੱਚੋਂ, ਜਿਵੇਂ ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚੋਂ ਜਿਹੜੀਆਂ ਨਹਿਰਾਂ ਨਿਕਲਦੀਆਂ, ਕਿਉਂਕਿ ਸੁਖਚੈਨ ਮਾਈਨਰ ਹੈ, ਤਾਂ ਲੰਬੀ ਮਾਈਨਰ ਦੇ ਵਿੱਚ ਜਿਵੇਂ ਪਾਣੀ ਪਹਿਲਾਂ ਛੱਡਿਆ ਹੋਇਆ, ਸਿਰਫ ਅਰਨੀ ਵਾਲਾ ਮਾਈਨਰ ਹੈ ਜਿਹੜਾ, ਉਹਦੇ ਵਿੱਚ ਪਾਣੀ ਬਾਅਦ ਦੇ ਵਿੱਚ ਆਵੇਗਾ। ਬਾਕੀ ਸਾਰੀਆਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ 5 ਫਰਵਰੀ ਨੂੰ ਛੱਡਿਆ ਜਾਊਗਾ। ਤਾਂ ਬੜੀ ਅਹਿਮ ਵੀਡੀਓ ਹੈ ਵੀਰੋ, ਸ਼ੇਅਰ ਕਰਨਾ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਵੀਰ ਜੁੜਨ ਉਹਨਾਂ ਨੂੰ ਇਹੀ ਬੇਨਤੀ ਆ ਕਿ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਲਈ ਆਪਾਂ ਵੀਡੀਓ ਖਾਸ ਤੌਰ ਤੇ ਬਣਾ ਰਹੇ ਹਾਂ ਕਿ ਪਾਣੀ ਦੀ ਕਿੱਲਤ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ ਸੀਗਾ, ਤਾਂ ਉਹ ਜਿਹੜਾ ਸਾਹਮਣਾ ਹੈ ਉਹ 5 ਤਰੀਕ ਨੂੰ ਪਾਣੀ ਦੀ ਕਿੱਲਤ ਖਤਮ ਹੋ ਜਾਣੀ ਹੈ ਤੇ ਨਹਿਰੀ ਪਾਣੀ ਹੈ ਉਹ ਨਹਿਰਾਂ ਦੇ ਵਿੱਚ 5 ਫਰਵਰੀ ਨੂੰ ਆ ਜਾਣਾ। ਤਾਂ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰੀ ਜਾਇਓ, ਜਿਹੜਾ ਜਿਹੜਾ ਵੀ ਵੀਰ ਜੁੜਦਾ ਜਾਵੇ, ਤਾਂ ਜੋ ਆਪਾਂ ਨੂੰ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਇਸੇ ਕਰਕੇ ਪੂਰਾ ਹੋ ਸਕਦਾ ਕਿ ਲੋਕਾਂ ਨੂੰ ਪਤਾ ਲੱਗੇ, ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ। ਸੁਰਿੰਦਰ ਔਲਖ ਵੀਰ ਜੁੜੇ ਹੈ, ਨੀਰਜ ਸਚਦੇਵਾ ਜੀ ਸਾਡੇ ਜੁੜੇ ਹੈ। ਜਦੋਂ ਪਾਣੀ ਪੁੱਛਣਾ ਹੁੰਦਾ ਇਹਨਾਂ ਨੂੰ ਪੁੱਛ ਲਈਦਾ, ਪਰ ਨੀਰਜ ਜੀ ਤੁਹਾਡੇ ਨਾਲ ਵੀ ਜਾਣਕਾਰੀ ਸ਼ੇਅਰ ਕਰ ਲਈਏ, ਕਿਉਂਕਿ ਤੁਸੀਂ ਗਾਂਹ ਸ਼ਹਿਰ ਦੇ ਲੋਕ ਖਾਸ ਤੌਰ ਤੇ ਤੁਹਾਨੂੰ ਫੋਨ ਕਰਦੇ ਆ ਪਾਣੀ ਦੀ ਸਪਲਾਈ ਲਈ। ਤਾਂ ਮੈਂ ਦੱਸਦਾ ਕਿ 5 ਫਰਵਰੀ ਨੂੰ ਜਿਹੜਾ ਪਾਣੀ ਹੈ ਉਹ ਮਲੂਕਪੁਰਾ ਮਾਈਨਰ ਦੇ ਵਿੱਚ ਆ ਜਾਣਾ। ਭਾਵੇਂ ਮਲੂਕਪੁਰਾ ਮਾਈਨਰ ਹੋਵੇ, ਭਾਵੇਂ ਦੂਜੀਆਂ ਨਹਿਰਾਂ ਹੋਣ, ਸਿਰਫ ਅਰਨੀ ਵਾਲਾ ਮਾਈਨਰ ਨੂੰ ਛੱਡ ਕੇ ਸਾਰੀਆਂ ਨਹਿਰਾਂ 'ਚ ਪਾਣੀ ਹੈ ਜਿਹੜਾ ਉਹ 5 ਫਰਵਰੀ ਨੂੰ ਆ ਜਾਣਾ ਵੀਰੋ। ਤਾਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਅਬੋਹਰ ਮਲੂਕਪੁਰਾ ਮਾਈਨਰ ਦੀਆਂ, ਜਿੱਥੇ ਜਿਹੜਾ ਪਾਣੀ ਹੈ, ਸਫਾਈ ਹੈ ਜਿਹੜੀ ਉਹ ਹੋ ਚੁੱਕੀ ਹੈ, ਰਿਪੇਅਰ ਦਾ ਕੰਮ ਹੈ ਲਗਭਗ ਉਹ ਮੁਕੰਮਲ ਹੋ ਚੁੱਕਿਆ ਹੈ। ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਣੀ ਆ ਜਿਹੜਾ ਉਹ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਆ ਜਾਊਗਾ ਤੇ ਜਿਹੜੀ ਪਰੇਸ਼ਾਨੀ ਹੈ ਤੁਹਾਡੀ ਉਹ 5 ਫਰਵਰੀ ਨੂੰ ਖਤਮ ਹੋ ਜਾਣੀ ਹੈ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਵਾਟਰ ਵਰਕਸਾਂ ਦੇ ਵਿੱਚ ਜਿਹੜਾ ਪਾਣੀ ਉਹ ਪਹੁੰਚ ਜਾਊਗਾ ਤੇ 5 ਫਰਵਰੀ ਨੂੰ ਜਿਹੜੀ ਸਪਲਾਈ ਹੈ ਉਹ ਨਹਿਰਾਂ ਦੇ ਵਿੱਚ ਆਪਣਿਆਂ ਦੇ ਵਿੱਚ ਆ ਜਾਣੀ ਹੈ। ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਕਈ ਵੀਰਾਂ ਦੇ ਫੋਨ ਮੈਸੇਜ ਆਉਂਦੇ ਸੀ ਕਿ ਕਿਵੇਂ ਪਤਾ ਲੱਗੇ ਜਾਂ ਕੀ ਕੀਤਾ ਜਾਵੇ, ਕਿਉਂਕਿ ਪਾਣੀ ਦੀ ਵਾਰੀ ਨੂੰ ਲੈ ਕੇ ਵੀ ਕੱਲ੍ਹ ਵੀ ਕਈ ਵੀਰਾਂ ਦੇ, ਕਿਸਾਨ ਵੀਰਾਂ ਦੇ ਫੋਨ ਆਏ ਸੀ ਕਿ ਪਾਣੀ ਦੀ ਸਪਲਾਈ ਦਾ ਜਿਹੜਾ ਉਹ ਕੀ ਸਟੇਟਸ ਚੱਲ ਰਿਹਾ। ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਹਿਮ ਜਾਣਕਾਰੀ ਹੈ ਜਿਹੜੀ ਕਿ ਜਿਹੜਾ ਪਾਣੀ ਹੈ ਉਹ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਛੱਡਿਆ ਜਾਊਗਾ। ਤਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਰਹੇ ਹਾਂ ਜਾਣਕਾਰੀ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਦੀਆਂ ਜਿਹੜੀਆਂ ਤਸਵੀਰਾਂ ਹੈ ਵੀ ਅਬੋਹਰ ਦੇ ਵਿੱਚ ਜਿਹੜੀ ਪਾਣੀ ਦੀ ਕਿੱਲਤ ਦਾ ਸਾਹਮਣਾ ਹੈ ਉਹ ਲੋਕਾਂ ਨੂੰ ਕਰਨਾ ਪੈ ਰਿਹਾ, ਭਾਵੇਂ ਉਹ ਸ਼ਹਿਰ ਦੇ ਲੋਕ ਹੋਣ, ਭਾਵੇਂ ਉਹ ਪਿੰਡਾਂ ਦੇ ਜਿਹੜੇ ਉਹ ਵਾਲੇ ਹੋਣ, ਪਿੰਡਾਂ ਦੇ ਵਾਟਰ ਵਰਕਸ ਹੋਣ। ਪਾਣੀ ਦੀ ਸਪਲਾਈ ਹੈ ਜਿਹੜੀ ਉਹ ਬੰਦ ਹੋਈ ਪਈ ਹੈ, ਪਾਣੀ ਹੈ ਜਿਹੜਾ ਉਹ ਨਹੀਂ ਆ ਰਿਹਾ। ਤਾਂ ਇਸ ਲਈ ਇਹ ਵੀਡੀਓ ਬਣਾਉਣਾ ਬਹੁਤ ਜ਼ਰੂਰੀ ਸੀ। ਬਾਈ ਸ਼ਰਨਦੀਪ ਬਰਾੜ, ਧੰਨਵਾਦ ਬਾਈ ਜੀ। ਗੁਰਮੀਤ ਕੰਬੋਜ ਵੀਰ ਜੁੜੇ ਹੈ, ਅਸ਼ੋਕ ਕੁਮਾਰ ਜੀ ਜੁੜੇ ਹੈ, ਧੰਨਵਾਦ ਬਾਈ ਜੀ, ਪਵਨ ਕੁਮਾਰ ਜੀ। ਤਾਂ ਇਹ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ ਵੀਰੋ, ਹਰ ਇੱਕ ਬੰਦੇ ਨੂੰ ਤਾਂ ਜੋ ਪਤਾ ਲੱਗ ਜੇ, ਕਿਉਂਕਿ ਫੋਨ ਕਰਨ ਦੀ ਫਿਰ ਕਿਸੇ ਨੂੰ ਲੋੜ ਨਾ ਪਵੇ ਕਿ ਰਿਪੇਅਰ ਜਿਹੜਾ ਕੰਮ ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੁਹਾਨੂੰ ਦਿਖਾ ਵੀ ਰਹੇ ਆ, ਮੁਰੰਮਤ ਵਾਲਾ ਕੰਮ ਹੈ ਜਿਹੜਾ, ਨਹਿਰਾਂ ਦੀ ਸਫਾਈ ਦਾ ਕੰਮ ਹੈ, ਤੁਸੀਂ ਦੇਖ ਲਓ, ਉਹ ਲਗਭਗ ਮੁਕੰਮਲ ਹੋ ਚੁੱਕਿਆ ਤੇ ਸਿਰਫ ਹੁਣ ਪਾਣੀ ਆ ਜਿਹੜਾ ਉਹ 5 ਫਰਵਰੀ ਨੂੰ ਛੱਡਿਆ ਜਾਣਾ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੇ ਵੀ ਵੀਰ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤਾਂ ਜੋ ਤੁਹਾਨੂੰ ਪੰਜਾਬ ਦੀਆਂ ਅਪਡੇਟ ਹੈ ਜਿਹੜੀਆਂ ਉਹ ਖਬਰਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਵਦੀਪ ਧਾਲੀਵਾਲ, ਇੰਦਰਪਾਲ ਬਿਸ਼ਨੋਈ ਬਾਈ ਅਬੋਹਰ ਤੋਂ ਜਿਹੜੀ ਨਹਿਰ ਪਾਣੀ ਨੂੰ ਲੈ ਕੇ ਤਾਂ ਤੁਹਾਨੂੰ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਲਾਈਵ ਹੋਏ ਸੀ। ਵੀਡੀਓ 'ਚ ਦੱਸਣਾ ਸੀਗਾ ਕਿ ਤੇਜਪਾਲ ਬਾਈ ਕੁੰਡਲ ਤੋਂ ਪਾਣੀ ਆ ਬਾਈ ਜੀ ਜਿਹੜਾ, ਜਿਹੜੇ ਹੁਣ ਨਵੇਂ ਜੁੜ ਰਹੇ ਆ, ਇੱਕ ਵਾਰੀ ਫਿਰ ਮੈਂ ਦੱਸਦਾ, 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਪਾਣੀ ਆ ਜਾਊਗਾ, ਸਿਰਫ ਅਰਨੀ ਵਾਲਾ ਮਾਈਨਰ ਨੂੰ ਛੱਡ ਕੇ ਬਾਕੀ ਜਿਹੜੀਆਂ ਵੀ ਨਹਿਰਾਂ ਆਪਣੇ ਇਲਾਕੇ ਦੇ ਵਿੱਚ ਪੈਂਦੀਆਂ, ਉਹਨਾਂ ਦੇ ਵਿੱਚ ਪਾਣੀ 5 ਫਰਵਰੀ ਨੂੰ ਆਵੇਗਾ, ਭਾਵੇਂ ਪੰਜਾਬਾ ਮਾਈਨਰ ਹੋਵੇ, ਮਲੂਕਪੁਰਾ ਡਿਸਟ੍ਰੀਬਿਊਟਰੀ ਹੋਵੇ, ਮਲੂਕਪੁਰਾ ਮਾਈਨਰ, ਦੌਲਤਪੁਰਾ ਮਾਈਨਰ, ਰਾਮਸਰਾ ਮਾਈਨਰ, ਸਾਰੀਆਂ ਦੇ ਵਿੱਚ ਜਿਹੜਾ ਪਾਣੀ ਹੈ ਉਹ 5 ਫਰਵਰੀ ਨੂੰ ਆ ਜਾਣਾ ਹੈ। ਨਹਿਰੀ ਵਿਭਾਗ ਦੇ ਅਧਿਕਾਰੀਆਂ ਤੋਂ ਜਿਹੜੀ ਅਹਿਮ ਜਾਣਕਾਰੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਇੱਕ ਜਰੀਆ ਹੁੰਦਾ ਹੈ ਜਿਹਦੇ ਤਹਿਤ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਤਾਂ ਉਸ ਜਰੀਆ ਇੱਕ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਅਪਡੇਟ ਹੈ ਜਿਹੜੀ ਉਹ ਲੈ ਕੇ ਆਈਏ, ਸਟੀਕ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀ ਵੀਰ ਜੁੜੇ ਆ ਕਿ ਪਾਣੀ ਦੀ ਜਿਹੜੀ ਸਪਲਾਈ ਹੈ ਉਹ 5 ਫਰਵਰੀ ਨੂੰ ਨਹਿਰਾਂ ਦੇ ਵਿੱਚ ਆ ਜਾਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।